ਹਾਂਜੀ, ਕਿੱਦਾਂ ਵੀ ਸੱਜਣੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਠੀਕ ਠਾਕ ਹੋ? ਲਓ ਵੀ ਵੀਰੋ, ਅੱਜ ਆਪਾਂ ਗਏ ਸੀ ਬਾਈ ਜੀਵਨ ਕੋਲੇ, ਗੱਡੀ ਦੀ ਸਰਵਿਸ ਹੋਣ ਵਾਲੀ ਸੀਗੀ ਤੇ ਸਰਵਿਸ ਕਰਵਾਉਣ ਜਾਣਾ ਸੀ। ਬਾਈ ਜੀਵਨ ਕੋਲੇ ਗਏ ਤਾਂ ਉਹਨੇ ਜਾਣ ਸਾਰ ਹੀ ਕਹਿੰਦਾ ਜੀ ਲਾਓ ਗੱਡੀ ਸਾਈਡ ਤੇ। ਮੈਂ ਕਿਹਾ ਬਾਈ ਸਰਵਿਸ ਕਰਵਾਉਣੀ ਆ। ਤੇ ਉਹ ਉਸਤਾਦ ਜੀ ਆ ਬਿਜ਼ੀ ਸੀ, ਕਹਿੰਦੇ ਸਮਾਨ ਲੈ ਕੇ ਆਓ। ਮੈਂ ਕਿਹਾ ਠੀਕ ਆ ਬਾਈ ਜੀ। ਲਓ ਜੀ, ਉਹਨਾਂ ਨੇ ਆਪਾਂ ਨੂੰ ਆਰਡਰ ਦਿੱਤਾ ਵੀ ਕਹਿੰਦੇ ਮਟੀਰੀਅਲ ਲੈ ਕੇ ਆਓ। ਆਪਾਂ ਪਹੁੰਚ ਗਏ ਆਪਣੇ ਰਾਏ ਮੋਟਰ ਵਾਲੇ ਆ ਜਿਹੜੇ ਆਪਣੇ ਭਰਾ, ਕਿਉਂਕਿ ਆਪਾਂ ਸਮਾਨ ਉਹਨਾਂ ਤੋਂ ਹੀ ਲੈਂਦੇ ਆ। ਰਾਏ ਮੋਟਰ ਤੋਂ ਲੈ ਕੇ ਸਮਾਨ ਜਿਹੜਾ ਵੀ ਸਰਵਿਸ ਦਾ ਹੁੰਦਾ, ਮੋਬਿਲ ਆਇਲ, ਆਇਲ ਫਿਲਟਰ ਤੇ ਆਪਣਾ ਏਅਰ ਫਿਲਟਰ, ਤੇ ਉਹ ਕਹਿੰਦੇ ਡੀਜ਼ਲ ਫਿਲਟਰ ਜਿਹੜਾ ਇਹਦੀ ਗੱਡੀ ਤੇ ਲੱਗਦਾ ਵੀ ਉਹ ਖੁਲ੍ਹਵਾ ਕੇ ਲੈ ਕੇ ਆਇਓ। ਮੈਂ ਕਿਹਾ ਠੀਕ ਆ ਬਾਈ ਜੀ। ਲਿਆ ਕੇ ਸਮਾਨ ਆਪਾਂ ਫੜਾਤਾ ਉਹਦੇ ਚੇਲੇ ਨੂੰ। ਮੈਂ ਕਿਹਾ ਲੈ ਵੀ ਮਿੱਤਰਾ, ਸਰਵਿਸ ਕਰੋ ਰਾਣੀ ਸੁੰਦਰਾਂ ਦੀ, ਕਿਉਂਕਿ ਕੱਲ੍ਹ ਨਾ ਗੱਡੀ ਨੇ ਥੋੜ੍ਹਾ ਜਿਹਾ, ਕੱਲ੍ਹ ਕੁ ਪਰਸੋਂ ਗੱਡੀ ਨੇ ਪਰੇਸ਼ਾਨ ਥੋੜ੍ਹਾ ਜ਼ਿਆਦਾ ਕੀਤਾ ਆਪਣੇ ਵੱਡੇ ਭਾਜੀ ਨੂੰ। ਤੇ ਉਹਦੇ ਕਰਕੇ ਮੈਂ ਕਿਹਾ ਇੱਕ ਤਾਂ ਸਰਵਿਸ ਕਰਵਾਉਣ ਵਾਲੀ ਆ, ਇੱਕ ਗੱਡੀ ਹੀਟ ਹੋ ਗਈ ਸੀ, ਰੇਡੀਏਟਰ ਦੇ ਵਿੱਚ ਕੋਈ ਦਿੱਕਤ ਸੀਗੀ, ਉਹ ਵੀ ਤੁਹਾਨੂੰ ਦੱਸਦੇ ਹਾਂ ਬਾਅਦ ਦੇ ਵਿੱਚ ਰੇਡੀਏਟਰ ਦਾ ਕੰਮ। ਫਿਰ ਉਹਨੇ ਚੈੱਕ ਚੁੱਕ ਤਾਂ ਕੀਤਾ, ਉਹ ਕਹਿੰਦਾ ਵੀ ਰੇਡੀਏਟਰ ਲੀਕ ਆ ਤੇਰਾ, ਵੀ ਇਹ ਆਪਾਂ ਕੰਮ ਨਹੀਂ ਕਰਦੇ ਰੇਡੀਏਟਰ ਦਾ, ਇਹ ਰੇਡੀਏਟਰ ਵਾਲੇ ਕੋਲੇ ਜਾਣਾ ਪੈਣਾ। ਮੈਂ ਕਿਹਾ ਚੱਲ ਭਾਈ ਕੋਈ ਚੱਕਰ ਨਹੀਂ, ਤੁਸੀਂ ਸਰਵਿਸ ਕਰੋ। ਸਰਵਿਸ ਆਪਾਂ ਬਾਈ ਜੀਵਨ ਤੋਂ ਹੀ ਕਰਵਾਈ ਦੀ ਆ। ਏਅਰ ਫਿਲਟਰ ਵਗੈਰਾ ਬਦਲ ਤੇ ਮੁੰਡੇ ਨੇ, ਤਾਜ਼ਾ ਫਰੈਸ਼ ਨਵਾਂ ਏਅਰ ਫਿਲਟਰ ਪਾ ਤਾ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਸਰਵਿਸ ਕਰੋ ਬਾਈ, ਰੇਡੀਏਟਰ ਵਾਲੇ ਨਾਲ ਆਪਾਂ ਬਾਅਦ 'ਚ ਚੱਲ ਕੇ ਕਰਦੇ ਹਾਂ ਗੱਲਬਾਤ। ਤੇ ਵਿੱਚ ਸਾਫ਼ ਸੂਫ ਕਰਕੇ ਐਨ ਮੁੰਡੇ ਕੰਮ ਬਹੁਤ ਵਧੀਆ ਕਰਦੇ ਆ, ਤਸੱਲੀ ਬਖਸ਼ ਕੰਮ ਕਰਦੇ ਆ। ਐਨ ਵਿੱਚੋਂ ਕਲੀਨ ਕਰਕੇ ਏਅਰ ਫਿਲਟਰ ਵਾਲਾ ਸਿਸਟਮ। ਤੇ ਫਿਰ ਉਹਨੇ ਮੁੰਡੇ ਨੇ ਜਮਾਂ ਜਿਹੜਾ ਨਵਾਂ ਏਅਰ ਫਿਲਟਰ ਸੀਗਾ, ਦੇਖੋ ਤੁਹਾਡੇ ਸਾਹਮਣੇ, ਫਿਰ ਫਿੱਟ ਕਰੂਗਾ। ਐਨ ਸਫਾਈ ਨਾਲ ਕੰਮ ਕਰਦੇ ਆ ਪੂਰਾ। ਲਓ ਜੀ, ਏਅਰ ਫਿਲਟਰ ਫਿੱਟ ਕਰਤਾ ਮੁੰਡੇ ਨੇ। ਤੇ ਉਦੋਂ ਬਾਅਦ 'ਚ ਇਹਦੇ ਜਿਹੜੇ ਨਟ ਆ ਨਾ, ਉਹ ਆਮ ਤਾਂ ਹੁੰਦੇ ਆ ਦੂਜੇ ਸਕਰੂ ਹੁੰਦੇ ਆ ਜਾਂ ਦੂਜੀਆਂ ਟੁੱਚਾਂ ਜਿਹੀਆਂ ਹੁੰਦੀਆਂ, ਪਰ ਇਹਦੇ ਜਿਹੜੇ ਐਲਕੀ ਵਾਲੇ ਨਟ ਆ ਬਹੁਤ ਔਖੇ। ਆਹ ਲਓ ਜੀ, ਫਿਰ ਮੁੰਡਾ ਮੈਨੂੰ ਕਹਿੰਦਾ, ਬਾਈ ਤੈਨੂੰ ਮੈਂ ਡੀਜ਼ਲ ਫਿਲਟਰ ਖੋਲ੍ਹ ਕੇ ਦਿੰਦਾ ਵਾਂ। ਮੈਂ ਕਿਹਾ ਠੀਕ ਆ ਬਾਈ ਜੀ, ਡੀਜ਼ਲ ਫਿਲਟਰ ਖੋਲ੍ਹ ਦਿਓ। ਇਹ ਡੀਜ਼ਲ ਫਿਲਟਰ ਇਹਦੇ ਪਿਛਲੇ ਟਾਇਰ ਕੋਲੇ ਥੱਲੇ ਲੱਗਦਾ ਵਾ ਆਪਣੀ ਰਾਣੀ ਸੁੰਦਰਾ ਮਰਾਜੋ ਦੇ। ਤੇ ਡੀਜ਼ਲ ਫਿਲਟਰ ਨੂੰ ਐਂ ਖੋਲ੍ਹ ਕੇ ਨਾ ਬਾਹਰ ਲਿਆਉਣਾ ਪੈਂਦਾ ਵਾ, ਫਿਰ ਖੁੱਲ੍ਹਦਾ ਡੀਜ਼ਲ ਫਿਲਟਰ। ਕਾਫੀ ਜਾਣੀ ਸਰਵਿਸ ਨੂੰ ਤਾਂ ਮਿੰਟ 5 ਹੀ ਲੱਗਦੇ ਆ, ਪਰ ਡੀਜ਼ਲ ਫਿਲਟਰ ਚੇਂਜ ਕਰਨ ਨੂੰ ਲੱਗ ਜਾਂਦਾ ਟਾਈਮ 15 ਤੋਂ 20 ਮਿੰਟ। ਤਾਂ ਉਹਨੇ ਲਿਆ ਕੇ ਰਕਾਬ ਤੇ ਕੱਸ ਕੇ ਪੂਰਾ ਤੇ ਫਿਰ ਖੋਲ੍ਹ ਕੇ, ਖੋਲ੍ਹਿਆ ਨਾ ਜਦੋਂ, ਇਹ ਖੋਲ੍ਹਣ ਦੇ ਵੀ ਇਹਦੇ ਨਟ ਆ ਜਿਹੜੇ ਛੋਟੇ ਛੋਟੇ ਐਲਕੀ ਵਾਲੇ ਨਟ ਆ, ਬੜਾ ਔਖਾ ਖੁੱਲ੍ਹਦਾ ਵਾ ਇਹ। ਤੇ ਉਹਨੇ ਖੋਲ੍ਹ ਕੇ ਆਪਾਂ ਨੂੰ ਦੇਖੋ ਦਿਖਾਊਗਾ, ਤੁਹਾਡੇ ਸਾਹਮਣੇ ਡੀਜ਼ਲ ਫਿਲਟਰ ਦਿਖਾਊਗਾ। ਕਾਫੀ ਖਰਾਬ ਹੋਇਆ ਪਿਆ ਸੀ, ਕਿਉਂਕਿ ਗੱਡੀ ਇਹ ਜਿਹੜਾ ਆਪਣਾ ਡੀਜ਼ਲ ਫਿਲਟਰ ਆ, 30 ਤੋਂ 40 ਹਜ਼ਾਰ ਦੇ ਵਿਚਾਲੇ ਬਦਲ ਦੇਣਾ ਚਾਹੀਦਾ ਵਾ। ਆਪਣੇ ਵਾਲੀ ਚੱਲ ਚੁੱਕੀ ਸੀ 35 ਕੁ ਹਜ਼ਾਰ। ਮੈਂ ਕਿਹਾ ਬਾਈ ਤੂੰ ਬਦਲ ਹੀ ਦੇ। ਤੇ ਉਹ ਵੀ ਕਹਿੰਦਾ ਵੀ ਹਾਂ, ਜਿਹੜਾ ਤੇਰਾ ਡੀਜ਼ਲ ਫਿਲਟਰ ਆ ਨਾ, ਇਹ ਕਾਫੀ ਜ਼ਿਆਦਾ ਖਰਾਬ ਹੋਇਆ ਪਿਆ ਵਾ ਬਾਈ, ਇਹਨੂੰ ਬਦਲ ਹੀ ਦੇ। ਮੈਂ ਕਿਹਾ ਲਿਆਓ ਮਿੱਤਰੋ, ਕੱਢੋ ਬਾਹਰ ਇਹਨੂੰ, ਹੈ ਨਾ, ਇਹਦੀ ਥਾਂ 'ਤੇ ਨਵਾਂ ਲਿਆ ਕੇ ਪਾਈਏ, ਇਹਦੀ ਵੀ ਨਹਾਤੀ ਧੋਤੀ ਕਰਾਈਏ। ਤੇ ਆਹ ਦੇਖੋ, ਕੱਢਿਆ ਨਾ ਜਦੋਂ ਉਹਨੇ ਡੀਜ਼ਲ ਫਿਲਟਰ, ਕਹਿੰਦਾ ਦੇਖ ਬਾਈ, ਜਮਾਂ ਇਹ ਕਾਲਾ ਹੋਇਆ ਪਿਆ ਵਾ, ਜਾਣੀ ਕਿ ਬੁਰੀ ਹਾਲਤ ਸੀਗੀ ਇਹਦੀ। ਤੇ ਮੈਂ ਕਿਹਾ ਕੋਈ ਗੱਲ ਨਹੀਂ ਬਾਈ ਜੀ, ਫੜਾਓ। ਆਪਾਂ ਫੇਰ ਗਰਮੀ ਦੇ ਵਿੱਚ ਪੈਦਲ ਮਾਰਚ ਕੀਤੀ, ਪਹੁੰਚ ਕੇ ਰਾਏ ਮੋਟਰ ਦੇ ਉਹ ਡੀਜ਼ਲ ਫਿਲਟਰ ਲੈ ਕੇ ਆਏ ਬਾਈ, ਹੈ ਨਾ, ਲਿਆਉਣਾ ਹੀ ਪੈਣਾ ਸੀਗਾ। ਗਰਮੀ ਦੇ ਵਿੱਚ ਧੁੱਪੇ ਤੁਰਨਾ ਬਹੁਤ ਔਖਾ ਵਾ। ਤੇ ਪਰ ਇਹ ਚੱਲਦੀਆਂ ਸੋਹਣੀਆਂ ਲੱਗਦੀਆਂ ਰੋਡ 'ਤੇ, ਜਦੋਂ ਇੱਦਾਂ ਮਿਸਤਰੀਆਂ ਕੋਲੇ ਬਹਿ ਕੇ ਕੰਮ ਕਰਵਾਉਣੇ ਪੈਂਦੇ ਆ ਨਾ। ਹਜੇ ਤੁਸੀਂ ਅੱਗੇ ਵੇਖਿਓ ਵੀਰ ਜੀ, ਅੱਗੇ ਕੀ ਬਣਦਾ, ਜਦੋਂ ਆਪਾਂ ਰੇਡੀਏਟਰ ਵਾਲੇ ਕੋਲੇ ਜਾਣਾ ਵਾ ਤੇ ਫਿਰ ਵੇਖਿਓ ਉੱਥੇ ਕੀ ਕੀ ਕੁਛ ਹੁੰਦਾ। ਚਲੋ ਜੀ, ਲਿਆ ਕੇ ਉਹਨੇ ਫਿਲਟਰ ਪਾ ਤਾ। ਮੈਂ ਕਿਹਾ ਬਾਈ ਤੇਲ ਪਾ ਦੇ ਕੇਰਾਂ ਮੋਬਿਲ ਆਇਲ। ਤੇ ਉਹ ਕਹਿੰਦਾ ਲਓ ਬਾਈ ਜੀ। ਉਹਨੇ ਆਪਣੇ ਸਾਹਮਣੇ ਲਾ ਕੇ ਕੁੱਪੀ ਤੇ ਕਹਿੰਦੇ ਲਓ ਵੀਰ ਜੀ, ਆਪਾਂ ਤੇਲ ਪਾ ਦਿੰਦੇ ਹਾਂ। ਉਹਨਾਂ ਨੇ ਮੋਬਿਲ ਆਇਲ ਪਾ ਤਾ। ਇਹ 'ਚ ਪੈਂਦਾ ਵਾ ਫੁੱਲੀ ਸਿੰਥੈਟਿਕ ਤੇਲ। ਵੀ ਦੋ ਤਿੰਨ ਤਰ੍ਹਾਂ ਦਾ ਹੁੰਦਾ ਵਾ, ਇੱਕ ਹੁੰਦਾ ਵਾ ਸੈਮੀ ਸਿੰਥੈਟਿਕ ਤੇ ਇੱਕ ਜਮਾਂ ਹੀ ਜਿਹੜਾ ਨੋਰਮਲ ਹੁੰਦਾ ਵਾ। ਤੇ ਇਹ ਜਿਹੜਾ ਫੁੱਲੀ ਸਿੰਥੈਟਿਕ ਹੁੰਦਾ ਵਾ, ਇਹ ਇੱਕ ਤਾਂ ਥੋੜ੍ਹਾ ਜਿਹਾ ਹੁੰਦਾ ਵਾ ਮੁਲਾਇਮ ਜ਼ਿਆਦਾ ਹੁੰਦਾ ਵਾ, ਤੇ ਦੂਜਾ ਇਹਦੇ ਨਾਲ ਆਏਂ ਆ ਵੀ ਜੇ ਗੱਡੀ 2-4 ਹਜ਼ਾਰ ਕਿਲੋਮੀਟਰ ਕਿਸੇ ਵੇਲੇ ਘੱਟ ਵੱਧ ਵੀ ਚੱਲ ਜਾਵੇ ਨਾ, ਤੇ ਦਿੱਕਤ ਨਹੀਂ ਆਉਂਦੀ ਗੱਡੀ ਨੂੰ। ਤਾਂ ਕਰਕੇ ਆਪਾਂ ਜਿਹੜਾ ਤੇਲ ਵਿੱਚ ਮੋਬਿਲ ਆਇਲ ਪਾਈ ਦਾ ਨਾ, ਇਹ ਫੁੱਲੀ ਸਿੰਥੈਟਿਕ ਮੋਬਿਲ ਦਾ 530 ਹੁੰਦਾ ਮੇਰੇ ਹਿਸਾਬ ਦੇ ਵਿੱਚ, ਇਹ ਸ਼ਾਇਦ 530 ਹੀ ਹੁੰਦਾ ਵਾ। ਜਿਹੜਾ ਆਮ ਮੋਬਿਲ ਆਇਲ ਹੁੰਦਾ ਵਾ, ਉਹ 1540 ਹੁੰਦਾ ਵਾ, ਤੇ ਇਹਦੇ ਵਿੱਚ ਪੈਂਦਾ ਵਾ ਫੁੱਲੀ ਸਿੰਥੈਟਿਕ। ਵੈਸੇ ਤਾਂ ਇਹਦੇ ਵਿੱਚ ਪੈਂਦਾ ਵਾ 6.5 ਲੀਟਰ, ਤੇ ਪਰ ਆਪਾਂ ਲਿਆਂਦੀਆਂ ਸੀਗੀਆਂ ਦੋ ਕੈਨੀਆਂ 3.5 3 ਵਾਲੀਆਂ, 7 ਲੀਟਰ ਸੀਗੀਆਂ। ਉਹ ਕਹਿੰਦਾ ਚਲੋ ਕਰ ਵੀਰੇ, ਆਪਾਂ ਅੱਧਾ ਕੁ ਲੀਟਰ ਰੱਖ ਲੈਂਦੇ ਹਾਂ, 6.5 ਹੀ ਪੈਂਦਾ ਇਹਦੇ ਵਿੱਚ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਜਿਵੇਂ ਤੈਨੂੰ ਸਹੀ ਲੱਗਦਾ ਹੈ ਨਾ, ਉਵੇਂ ਪਾ ਦੇ। ਤੇ ਚੱਲ ਉਹਨੇ ਅੱਧਾ ਲੀਟਰ ਲਿਆ, ਦੂਜਾ ਸੌਰੀ, ਮੋਬਿਲ ਆਇਲ ਬਚਾ ਕੇ ਆਪਾਂ ਨੂੰ ਦੇ ਤਾ, ਉਹ ਆਪਾਂ ਟੈਂਕੀ 'ਚ ਪਾ ਤਾ। ਫਿਰ ਉਹ ਮੈਨੂੰ ਕਹਿੰਦਾ ਇੱਥੇ ਨਾਲ ਹੀ ਨਾ ਭੀਮਾ ਰੇਡੀਏਟਰ ਵਾਲਾ ਵਾ, ਤੇ ਪੁਲ ਪਾਰ ਕਰਕੇ ਕਹਿੰਦਾ ਭੀਮਾ ਵਾ ਰੇਡੀਏਟਰ ਵਾਲਾ, ਕਹਿੰਦਾ ਤੂੰ ਵੀਰੇ ਉਹਦੇ ਕੋਲੇ ਜਾ ਆ। ਮੈਂ ਕਿਹਾ ਠੀਕ ਆ। ਆਪਾਂ ਭੀਮੇ ਕੋਲੇ ਪਹੁੰਚ ਗਏ ਤਾਂ ਉਹ ਕਹਿੰਦਾ, ਵੀਰ ਜੀ ਇੱਦਾਂ ਵਾ ਗੱਲ ਵੀ ਅਸੀਂ ਰੇਡੀਏਟਰ ਖੋਲ੍ਹਦੇ ਨਹੀਂ ਵੀਰੇ, ਇਹਦਾ ਰੇਡੀਏਟਰ ਬਹੁਤ ਔਖਾ ਖੁੱਲ੍ਹਦਾ ਵਾ। ਆਹ ਵਾ ਬਾਈ ਭੀਮਾ, ਨਹਿਰ ਦੇ ਉੱਪਰ ਆ ਰੇਡੀਏਟਰ ਵਾਲਾ। ਤੇ ਇਹ ਕਹਿੰਦਾ ਵੀ ਅਸੀਂ ਖੋਲ੍ਹਦੇ ਨਹੀਂ ਵੀਰੇ, ਰੇਡੀਏਟਰ ਖੁਲ੍ਹਵਾ ਕੇ ਲਿਆਓ। ਮੈਂ ਫੇਰ ਦੁਬਾਰਾ ਮੁੜ ਕੇ ਬਾਈ ਜੀਵਨ ਕੋਲੇ ਗਿਆ ਤਾਂ ਉਹ ਬਾਈ ਜੀਵਨ ਕਹਿੰਦਾ ਤੂੰ ਢੋਲੇਵਾਲ ਚੌਂਕ ਫਰੈਂਡਸ ਵਾਲੇ ਆ ਤੇ ਉਹਨਾਂ ਕੋਲੇ ਪਹੁੰਚ। ਮੈਂ ਕਿਹਾ ਠੀਕ ਆ ਬਾਈ ਜੀ। ਤਾਂ ਫਿਰ ਜਦੋਂ ਮੈਂ ਫਰੈਂਡਸ ਵਾਲਿਆਂ ਕੋਲੇ ਗਿਆ ਤਾਂ ਫਰੈਂਡਸ ਵਾਲਿਆਂ ਤੋਂ ਉਹਨਾਂ ਕੋਲੇ ਵੀ ਟਾਈਮ ਹੈ ਨਾ, ਤਾਂ ਇਹ ਫਰੈਂਡਸ ਵਾਲਿਆਂ ਤੋਂ ਥੋੜ੍ਹਾ ਜਿਹਾ ਉਰਲੇ ਪਾਸੇ ਆ ਦੁਕਾਨ ਬੰਦੇ ਦੀ। ਤੇ ਮੁੰਡਾ ਬਹੁਤ ਵਧੀਆ ਸੀਗਾ, ਇਹ ਵੀ ਮਿਹਨਤੀ ਸੀ ਮੁੰਡਾ। ਤੇ ਮੈਂ ਉਹਨੂੰ ਦਿਖਾਇਆ, ਉਹ ਕਹਿੰਦਾ ਕੋਈ ਗੱਲ ਨਹੀਂ ਬਾਈ ਜੀ, ਆ ਜਾਓ, ਆਪਾਂ ਖੋਲ੍ਹ ਲੈਂਦੇ ਹਾਂ। ਪਰ ਇੱਕ ਗੱਲ ਦਾ ਕੱਲ੍ਹ ਪਤਾ ਲੱਗ ਗਿਆ ਵੀ ਇੰਜਣ ਕਰਨਾ ਸੌਖਾ ਗੱਡੀ ਦਾ ਤੇ ਰੇਡੀਏਟਰ ਖੋਲ੍ਹਣਾ ਔਖਾ ਵਾ। ਇੰਨਾ ਕੁ ਜ਼ਿਆਦਾ ਪੱਟ ਪਟਈਆ ਕਰਨਾ ਪੈਂਦਾ ਵਾ, ਜਾਣੀ ਕਿ ਮੂਹਰਿਓਂ ਬੰਪਰ ਲਾਹ, ਆਹ ਜਿੰਨੀਆਂ ਮੂਹਰੇ ਆਹ ਪੱਤੀਆਂ ਪੁੱਤੀਆਂ ਜਾਂ ਹੋਰ ਲਟਰਾਂ ਪਟਰ, ਬਾਹਲਾ ਕੁਛ ਜ਼ਿਆਦਾ। ਫਿਰ ਆਹ ਚੀਜ਼ ਆ, ਏਸੀ ਦਾ ਕੰਪਰੈਸ਼ਰ ਆ, ਇਹਦਾ ਬਹੁਤ ਜ਼ਿਆਦਾ ਬਚਾਅ ਰੱਖਣਾ ਪੈਂਦਾ। ਆਹ ਉੱਪਰ ਇੰਟਰਕੂਲਰ ਹੁੰਦਾ ਵਾ, ਇਹਨੂੰ ਵੀ ਖੋਲ੍ਹਣਾ, ਇਹਦਾ ਵੀ ਬਚਾਅ ਰੱਖਣਾ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਨਾਜ਼ੁਕ। ਮਾੜਾ ਜਿਹਾ ਵੀ ਇਹਨਾਂ ਨੂੰ ਲੱਗ ਗਈ, ਗੱਲਬਾਤ ਹੋ ਗਈ, ਤਾਂ ਇਹਨਾਂ ਦੇ ਵਿੱਚ ਪਾਈਪਾਂ ਹੁੰਦੀਆਂ, ਉਹ ਪਾਈਪਾਂ ਨਾ ਮਾੜਾ ਜਿਹਾ ਟੱਕ ਲੱਗਣ ਨਾਲ ਵੀ ਲੀਕ ਹੋ ਜਾਂਦੀਆਂ ਵਾ। ਤਾਂ ਆਪਣਾ ਵੀ ਰੇਡੀਏਟਰ ਜਦੋਂ ਤੁਹਾਨੂੰ ਦਿਖਾਵਾਂਗੇ, ਜਦੋਂ ਖੋਲ੍ਹਿਆ ਨਾ, ਉਦੋਂ ਪਤਾ ਲੱਗਿਆ ਉਹ ਜਿਹੜਾ ਪੱਖਾ ਹੁੰਦਾ ਵਾ ਨਾ, ਉਹ ਪੱਖਾ ਥੋੜ੍ਹਾ ਜਿਹਾ ਪਤਾ ਨਹੀਂ ਗੱਡੀ ਕਿਸੇ ਚੀਜ਼ 'ਚ ਲੱਗੀ ਤਾਂ ਹੈ ਨਹੀਂ ਗੀ ਗੱਡੀ ਮੇਰੀ ਕਿਸੇ ਚੀਜ਼ ਦੇ ਨਾਲ। ਆਹ ਦੇਖਿਓ ਕੱਲੀ ਕੱਲੀ ਚੀਜ਼ ਕਿੱਦਾਂ ਕਿੱਦਾਂ, ਜਾਣੀ ਬਹੁਤ ਜ਼ਿਆਦਾ ਖੋਲ੍ਹ ਖਲਈਆ ਕਰਨਾ ਪੈਂਦਾ। ਤੇ ਉਹ ਆਪਾਂ ਗੱਲ ਕਰਦੇ ਸੀ ਵੀ ਉਹ ਪੱਖਾ ਲੱਗ ਕੇ ਨਾ, ਪੱਖੇ ਦੇ ਫਰਾਂ ਦੇ ਨਾਲ ਉਹ ਰੇਡੀਏਟਰ ਨਾਲ ਲੱਗ ਗਿਆ ਤੇ ਤਾਂ ਲੀਕ ਹੋਇਆ। ਲੀਕ ਸੀਗਾ ਮਾੜਾ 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 ਮਾੜਾ, ਤੇ ਜਾਣੀ ਕਿ ਤੌਂਕਾ ਤੌਂਕਾ, ਮਾੜਾ ਮਾੜਾ ਤੌਂਕਾ ਪਾਣੀ ਘਟਾਉਂਦਾ ਸੀਗਾ। ਤੇ ਜਦੋਂ ਗੱਡੀ ਦੀ ਆਪਾਂ ਰੇਸ ਦਿੰਦੇ ਸੀਗੇ, ਉਦੋਂ ਜ਼ਿਆਦਾ ਪ੍ਰੈਸ਼ਰ ਨਾਲ ਪਾਣੀ ਬਾਹਰ ਕੱਢਦਾ ਸੀਗਾ। ਤੇ ਇਹ ਪਰਸੋਂ ਫਿਰ ਆਪਣੇ ਵੱਡੇ ਭਾਜੀ ਨੂੰ ਦਿੱਕਤ ਆਈ ਤੇ ਮੈਂ ਕਿਹਾ ਵੀ ਇਹ ਕੰਮ ਤਾਂ ਫਿਰ ਸਭ ਤੋਂ ਜ਼ਰੂਰੀ ਆ, ਹੈ ਨਾ, ਇਹ ਕੰਮ ਕਰਾਉਣਾ। ਤੇ ਮੈਂ ਕਿਹਾ ਵੀ ਚਲੋ ਨਾਲੇ ਸਰਵਿਸ, ਬਹਾਨੇ ਨਾਲ ਸਰਵਿਸ ਹੋ ਗਈ ਤੇ ਨਾਲੇ ਫਿਰ ਆਪਾਂ ਰੇਡੀਏਟਰ ਦਾ ਕੰਮ ਕਰਵਾਇਆ। ਤਾਂ ਇਹ ਮੁੰਡਾ ਵਿਚਾਰਾ ਬੜਾ ਮਿਹਨਤੀ ਸੀਗਾ, ਇਕੱਲਾ ਲੱਗਾ ਰਿਹਾ। ਬਾਅਦ ਦੇ ਵਿੱਚ ਮੈਂ ਵੀ ਇਹਦੇ ਨਾਲ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਈ, ਤੂੰ ਅੱਧੇ ਹਥਿਆਰ ਮੈਨੂੰ ਫੜਾ, ਮੈਂ ਤੇਰੇ ਨਾਲ ਲੱਗਦਾ ਵਾਂ। ਇੱਕ ਸਾਈਡ ਤੋਂ ਵਿਚਾਰਾ ਇਹ ਖੋਲ੍ਹੀ ਗਿਆ ਤੇ ਦੂਜੀ ਸਾਈਡ ਤੋਂ ਮੈਂ ਇਹਦੇ ਨਾਲ ਲੱਗਾ ਰਿਹਾ। ਨਟ ਨੋਟ ਤੇ ਕਾਫੀ ਜ਼ਿਆਦਾ ਖੋਲ੍ਹ ਖਲਈਆ ਕਰਨਾ ਪੈਂਦਾ ਵਾ। ਥੱਲੇ ਵੀ ਹੋਸ ਪੈਪ ਲੱਗੇ ਹੁੰਦੇ ਆ। ਆਹ ਫਿਰ ਬਾਈ ਨੇ ਖੋਲ੍ਹਤਾ ਥੱਲੇ ਜਿਹੜਾ ਪੈਪ ਹੁੰਦਾ ਵਾ ਮੇਨ ਰੇਡੀਏਟਰ ਦਾ।
ਤੇ ਕਿਉਂਕਿ ਸਾਰਾ ਜਿਹੜਾ ਕੂਲੈਂਟ ਸੀਗਾ ਵਿੱਚ ਜਿੰਨਾ ਕੁ ਸੀਗਾ, ਉਹ ਕੱਢਣਾ ਹੀ ਪੈਣਾ ਸੀ, ਕਿਉਂਕਿ ਖਾਲੀ ਕਰਨਾ ਪੈਣਾ ਸੀ ਵੀਰੇ, ਊਂ ਤਾਂ ਚੱਕਿਆ ਨਹੀਂ ਜਾਂਦਾ ਗਾ, ਭਾਰਾ ਹੁੰਦਾ, ਹੈਵੀ ਹੁੰਦਾ ਰੇਡੀਏਟਰ। ਤੇ ਉਹਨੇ ਬਾਈ ਨੇ ਸਾਰਾ ਖਾਲੀ ਕਰਕੇ ਰੇਡੀਏਟਰ ਫਿਰ ਅਸੀਂ ਕੱਢਿਆ। ਜਾਣੀ ਕਿ ਜਿਉਂ ਗੱਡੀ ਆਈ ਆ ਨਾ, ਇਹ ਜਿਹੜੇ ਫਰੰਟ ਵਾਲੇ ਨਟ ਬੋਲਟ ਸੀਗੇ, ਉਹ ਮਿਸਤਰੀ ਆਪ ਦੱਸਦਾ ਸੀ, ਕਹਿੰਦਾ ਬਾਈ ਕੁਛ ਨਹੀਂ ਖੁੱਲ੍ਹਿਆ, ਸਾਰੇ ਨਟ ਕਹਿੰਦਾ ਪਹਿਲੀ ਵਾਰ ਖੋਲ੍ਹ ਰਿਹਾ ਮੈਂ, ਤੇ ਪਹਿਲੀ ਵਾਰ ਹੀ ਕਹਿੰਦਾ ਬਾਈ ਇਹਦਾ ਰੇਡੀਏਟਰ ਬਾਹਰ ਨਿਕਲਿਆ ਵਾ। ਜਾਣੀ ਕਿ ਕਹਿਣ ਦੀ ਗੱਲ ਵੀ ਸਾਰਾ ਕੁਛ ਓਰੀਜਨਲ ਸੀਗਾ। ਤੇ ਉਹ ਪੱਖਾ ਨਾ ਕਿਤੇ ਪੱਖੇ ਦੀ ਟੱਕ ਲੱਗ ਗਈ ਰੇਡੀਏਟਰ ਨੂੰ, ਤੇ ਉਹਦੇ ਨਾਲ ਉਹ ਥੋੜ੍ਹਾ ਥੋੜ੍ਹਾ, ਆਹ ਦੇਖੋ ਸਾਰਾ ਖਾਲੀ ਕਰਤਾ ਪਾਣੀ। ਤੇ ਹੁਣ ਤੁਹਾਨੂੰ ਦਿਖਾਵਾਂਗੇ ਜਿੱਥੋਂ ਉਹ ਰੇਡੀਏਟਰ ਲੀਕ ਹੋਇਆ ਸੀਗਾ। ਤੇ ਫੇਰ ਆਹ ਨਿੱਕੀਆਂ ਨਿੱਕੀਆਂ ਪਾਈਪਾਂ ਹੈ ਨਾ, ਫਿਰ ਆਪਾਂ ਉੱਪਰੋਂ ਜਾਲੀ ਲਾਹੀ, ਫਿਰ ਇੰਟਰਕੂਲਰ ਕੱਢਿਆ ਬਾਹਰ। ਹੁਣ ਵਾਰੀ ਆਈ ਰੇਡੀਏਟਰ ਬਾਹਰ ਕੱਢਣ ਦੀ। ਤਾਂ ਰੇਡੀਏਟਰ ਬਾਹਰ ਕੱਢਣਾ ਸਭ ਤੋਂ ਵੱਡਾ ਪੰਗਾ ਵੀਰੇ, ਬਹੁਤ ਜ਼ਿਆਦਾ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਵਾ, ਆਸੇ ਪਾਸੇ ਬਹੁਤ ਚੀਜ਼ਾਂ ਲੱਗਦੀਆਂ ਨਾਲ ਹੈ ਨਾ, ਕਿਉਂਕਿ ਉਹ ਪੂਰੀ ਪੂਰੀ ਜਗ੍ਹਾ, ਪੂਰੀ ਫਿੱਟ ਫਿੱਟ ਜਗ੍ਹਾ ਹੁੰਦੀ ਆ, ਤੇ ਉਹਦੇ ਵਿੱਚ ਦੀ ਰੇਡੀਏਟਰ ਨੇ ਪੈਣਾ ਵਾ ਤੇ ਉੱਥੋਂ ਦੀ ਵੀ ਬਾਈ ਨਿਕਲਣਾ ਵਾ। ਮੈਂ ਵੀ ਲੱਗਾ ਹੋਇਆ ਨਾਲ ਪਾਈਪਾਂ ਪੂਪਾਂ, ਹੋਸ ਪੈਪ ਸਾਈਡ ਸੂਡ ਤੇ ਕਰਕੇ, ਜਾਣੀ ਕਿ ਬਹੁਤ ਔਖਾ ਰੇਡੀਏਟਰ ਵਿੱਚੋਂ ਅਸੀਂ ਕੱਢਿਆ। ਬਾਕੀ ਆ ਤੁਸੀਂ ਦੇਖ ਹੀ ਰਹੇ ਹੋ ਵੀ ਕਿੱਦਾਂ ਰੇਡੀਏਟਰ ਬਾਹਰ ਕੱਢਿਆ। ਤੇ ਬਹੁਤ ਜ਼ਿਆਦਾ ਮਿਹਨਤ ਦਾ ਕੰਮ ਆ। ਆਪਾਂ ਕਹਿ ਤਾਂ ਦਿੰਦੇ ਆ ਵੀ ਮਿਸਤਰੀ ਨੇ ਲੇਬਰ ਇੰਨੀ ਮੰਗ ਲਈ ਹੈ ਨਾ। ਆਹ ਦੇਖੋ ਹੱਥਾਂ ਦਾ ਕੀ ਹਾਲ ਹੋਇਆ। ਚਲੋ ਜੀ, ਅਸੀਂ ਮੁਸ਼ੱਕਤ ਕਰਕੇ ਕੱਢ ਲਿਆ ਬਾਹਰ। ਆਹ ਦੇਖੋ, ਆਹ ਵੀਰੇ ਇੱਥੇ ਆਹ ਪੱਖਾ ਲੱਗਾ ਸੀ, ਆਹ ਜਿਹੜੇ ਨਿਸ਼ਾਨ ਆ ਵੇ ਗੋਲ ਗੋਲ ਹੈ ਨਾ, ਤੇ ਆਹ ਵੇ ਆਹ ਗੋਲ ਨਿਸ਼ਾਨ ਆ ਜਿਹੜੇ ਇੱਥੇ ਪੱਖੇ ਦੇ ਨਾਲ ਰੇਡੀਏਟਰ ਦੀ ਆਹ ਦੇਖੋ ਕੀ ਹਾਲਤ ਹੋਈ ਪਈ ਸੀ। ਹੁਣ ਬਾਈ ਇਹਦਾ ਕਰੂ ਫਿਰ ਹੁਣ ਡਾਕਟਰੀ ਇਲਾਜ ਆਪਣੇ ਰੇਡੀਏਟਰ ਦਾ। ਪਹਿਲਾਂ ਇਹਦੀ ਨਹਾਈ ਧੋਈ ਕਰਾਊਗਾ। ਨਹਾਈ ਧੋਈ ਵੀ ਉਹ ਜਿਹੜਾ ਪਿਸਤੌਲ ਜਿਹਾ ਹੁੰਦਾ ਪ੍ਰੈਸ਼ਰ ਵਾਲਾ, ਉਹਦੇ ਨਾਲ ਕਰਾਊ ਸ਼ੁਰੂ ਕੰਮ ਬਾਈ, ਇਹਦੀ ਨਹਾਈ ਧੋਈ ਕਰਾਊਗਾ। ਇੰਨਾ ਕੁ ਜ਼ਿਆਦਾ ਯਾਨੀ ਕਿ ਗੰਦ ਨਿਕਲਿਆ ਵਿੱਚੋਂ, ਛੱਡ ਹੀ ਦਿਓ।
ਇਹ ਤਾਂ ਖਾਸੀ ਭਰੀ ਪਈ ਹੈ ਜਾਲੀ ਦੀ।
ਇਹ ਰੇਡੀਏਟਰ ਲੀਕ ਹੋਣਾ ਨਹੀਂ ਸੀ, ਕਿਸੇ ਨੂੰ ਦਿੱਤੀ ਸੀ ਗੱਡੀ ਚਲਾਉਣ ਲਈ?
ਹਾਂ।
ਕਦੋਂ?
ਪਰਸੋਂ।
ਲੀਕ ਕਦੋਂ ਹੋਇਆ ਵਾ?
ਕੱਲ੍ਹ ਹੀ ਹੋਇਆ ਵਾ।
ਉਹ 24 ਘੰਟੇ ਦੇ ਅੰਦਰ ਅੰਦਰ ਉਹ ਲੱਗ ਲੱਗ ਕੇ, ਲੱਗ ਲੱਗ ਕੇ ਹੋ ਗਿਆ।
ਪੱਖਾ ਨਾਲ ਲੱਗ ਕੇ, ਹਨਾ? ਯਾਰ, ਪਹਿਲਾਂ ਵੀ ਤਾਂ ਐਂ ਚੱਲੀ ਜਾਂਦੀ, ਪੱਖਾ ਕਿਵੇਂ ਲੱਗ ਗਿਆ ਨਾਲ?
ਜੀ, ਰੇਡੀਏਟਰ ਟੇਢਾ ਹੋ ਗਿਆ। ਪਹਿਲਾਂ ਪੱਖੇ ਤੋਂ ਡਿਫਰੈਂਸ ਸੀਗਾ। ਸਿੱਧਾ ਕਰੋ।
ਗੰਦ ਹੀ ਬਹੁਤ ਆ ਵਿੱਚ ਸਾਲਾ, ਹਨਾ? ਲੈ। ਜਿਉਂ ਲੱਗਾ, ਮੈਂ ਕਹਿੰਦਾ ਸਾਫ਼ ਹੀ ਨਹੀਂ ਹੋਇਆ ਇਹ ਬਾਈ। ਖੁੱਲ੍ਹਿਆ ਹੀ ਪਹਿਲੀ ਵਾਰ ਆ, ਲੈ। ਆਹ ਏਰੀਆ ਰਹਿੰਦਾ ਵਾ।
ਉਹ ਹਲੇ ਵੀ ਚਿੱਟਾ ਨਿਕਲਣਾ, ਇਹ ਚਿੰਤਾ ਕਿਉਂ ਕਰਨੀ?
ਇੱਥੇ ਬਾਈ ਮੈਨੂੰ ਪੁੱਛਦਾ ਸੀ, ਕਹਿੰਦਾ, "ਬਾਈ ਵੀਡੀਓ ਬਣਾ ਰਿਹਾ?" ਮੈਂ ਕਿਹਾ, "ਹਾਂ, ਬਸ ਮਾੜੀ ਮੋਟੀ ਵੀਡੀਓਗ੍ਰਾਫੀ ਕਰ ਲਈ ਦੀ ਆ।" ਰੇਡੀਏਟਰ ਧੋ ਧੂ ਕੇ ਅਸੀਂ ਵਿਹਲੇ ਹੋਏ ਸੀਗੇ ਤੇ ਉਹ ਡੰਡੇ ਆਪਣੇ ਰਿਵਾਲਵਰ ਜਿਹਦੇ ਨਾਲ ਸਾਫ਼ ਸੂਫ ਕੀਤਾ ਬਾਈ ਨੇ। ਤੇ ਹਜੇ ਤਾਂ ਬਾਈ ਨੇ ਇਹਦੇ ਤੇ ਤੇਜ਼ਾਬ ਤੂਯੂਬ ਮਾਰ ਕੇ ਸਾਫ਼ ਕੀਤਾ, ਤੇਜ਼ਾਬ ਮਾਰਿਆ ਵਿੱਚ। ਫਿਰ ਤੁਹਾਨੂੰ ਮੈਂ ਦਿਖਾਉਣਾ ਵਾ ਇਹਦੇ ਆਵੇ। ਇਹਨੂੰ ਹੁਣ ਬਾਈ ਨੇ ਕੀਤਾ, ਜੋੜਨ ਦੀ ਤਿਆਰੀ ਸ਼ੁਰੂ ਕਰ ਲਈ ਵੀ ਜਿੱਥੋਂ ਜਿੱਥੋਂ ਉਹ ਲੀਕ ਸੀਗਾ ਨਾ, ਉਹ ਚੀਜ਼ਾਂ ਨੂੰ ਨਾਲ ਆ ਪਤਾ ਨਹੀਂ ਕੀ ਪਾ ਕੇ ਨਾ ਉਹ ਸਿਸਟਮ ਜਿਹਾ ਕਰਦੇ ਆ, ਤਰੀਕਾ ਉਹਨਾਂ ਦਾ ਨਾ, ਉਹਨੂੰ ਗਰਮ ਕਰਕੇ ਤੇ ਬਾਈ ਨੇ ਇਹਦੇ ਵਿੱਚ ਉਹ ਆਵੇ, ਉਹ ਤਿੰਨ ਚਾਰ ਜਗ੍ਹਾ ਤੋਂ ਲੀਕ ਹੋ ਗਿਆ ਸੀ, ਬਰੀਕ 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 ਰੇਡੀਏਟਰ ਆਪਣਾ। ਤੇ ਉਹ ਪੱਖਾ ਲੱਗ ਕੇ ਸੀ ਤਾਂ ਮਾੜਾ ਮਾੜਾ, ਤੇ ਉਹਨੇ ਪੇਚਕਸ ਜਿਹਾ ਮਾਰ ਕੇ ਖੋਲ੍ਹ ਕੇ ਚੰਗੀ ਤਰ੍ਹਾਂ, ਆਹ ਪਤਾ ਨਹੀਂ ਵਿੱਚ ਕੀ ਭਰਦੇ ਆ ਇਹਦੇ, ਫੈਵੀਕਵਿਕ ਵਗੈਰਾ ਕੋਈ ਇੱਦਾਂ ਦੀ ਆਈਟਮ ਜਿਹੀ ਆ। ਤੇ ਮੈਂ ਸੋਚਿਆ, ਮੈਂ ਕਿਹਾ ਕਿਤੇ ਵੀਰੇ ਇਹ ਨਾ ਹੋਵੇ ਵੀ ਇਹ ਵਿੱਚੋਂ ਬੰਦ ਹੀ ਨਾ ਹੋ ਜਾਵੇ। ਉਹ ਕਹਿੰਦਾ, "ਨਹੀਂ ਵੀਰੇ, ਤੂੰ ਟੈਨਸ਼ਨ ਨਾ ਲੈ, ਬੰਦ ਨਹੀਂ ਹੁੰਦਾ, ਚਿੰਤਾ ਨਾ ਕਰ, ਇਹ ਚੀਜ਼ ਨੇ ਤਾਂ," ਕਹਿੰਦਾ, "ਇਹਨੂੰ ਜੋੜਨਾ ਵਾ।" ਫਿਰ ਦੇਖੋ, ਆਹ ਪਾ ਕੇ ਨਾ ਫੈਵੀਕਵਿਕ ਜਿਹੀ ਵਿੱਚ, ਇਹ ਤੋਂ ਬਾਅਦ ਦੇ ਵਿੱਚ ਇਹਨੂੰ ਉਹ ਦੂਜਾ ਜਿਹੜਾ ਹੁੰਦਾ ਆਪਣਾ ਤੋਤਾ ਰੈਂਚ, ਤੋਤਾ ਰੈਂਚ ਦੇ ਨਾਲ ਇਹਨੂੰ ਉਹਨੇ ਘੁੱਟ ਘੁੱਟ ਕੇ ਪਾਈਪ ਆਵੇ ਇਹਦੇ ਨਾਲ, ਪਲਾਸੀ ਨਾਲ, ਸੌਰੀ, ਪਲਾਸੀ ਦੇ ਨਾਲ ਇਹਨੇ ਘੁੱਟ ਘੁੱਟ ਕੇ ਨਾ ਜਮਾਂ ਪਾਈਪਾਂ ਇਹ ਜਿਵੇਂ ਬਿਲਕੁਲ ਨਵੀਆਂ ਬਣਾ ਦੇਣੀਆਂ ਏ, ਜੋੜ ਜੋੜ ਕੇ ਨਾ, ਸਮਝ ਲਓ ਵੀ ਆਹ ਜੁੜ ਗਈਆਂ ਪਾਈਪਾਂ ਹੁਣ ਆਪਣੀਆਂ, ਜਮਾਂ ਓਕੇ ਹੋ ਗਈਆਂ। ਹੁਣ ਇਹਦੇ ਉੱਪਰ ਇੱਕ ਬਾਅਦ ਦੇ ਵਿੱਚ ਇਹਨੇ ਸਪਰੇਅ ਜਿਹੀ ਕੀਤੀ ਸੀ, ਪਤਾ ਨਹੀਂ ਕਾਹਦੀ ਸੀਗੀ, ਤੇ ਉਹ ਸਪਰੇਅ ਜਿਹੀ ਕਰਕੇ ਜਾਣੀ ਕਿ ਆਹ ਦੇਖੋ, ਉਹ ਚੀਜ਼ਾਂ ਨੂੰ ਉਹਨੇ ਜਮਾਂ ਜੋੜਤਾ।
ਇੱਦਾਂ ਹੁੰਦਾ ਮਿੱਤਰੋ ਰੇਡੀਏਟਰ, ਜਿਹਨੂੰ ਆਪਾਂ ਕਹਿੰਦੇ ਰੇਡੀਏਟਰ ਰਿਪੇਅਰ ਹੁੰਦਾ ਹੈ ਨਾ, ਜਿਸਕਾ ਕਹਿੰਦੇ ਕਾਮ ਉਸੀ ਕੋ ਸਾਜੇ। ਤੇ ਹੁਣ ਆਪਾਂ ਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ, ਜਦੋਂ ਜਿਵੇਂ ਬੰਦਾ ਕੰਮ ਕਰਾਉਂਦਾ ਉਵੇਂ ਉਵੇਂ ਪਤਾ ਲੱਗਦਾ ਵੀ ਕੀ ਕੀ ਚੀਜ਼ਾਂ ਕਿੱਦਾਂ ਕਿੱਦਾਂ ਹੁੰਦੀਆਂ। ਤੇ ਆਹ ਦੇਖੋ, ਉਹਨੇ ਸਾਰਾ ਪੂਰੀ ਚੰਗੀ ਤਰ੍ਹਾਂ ਡਾਕਟਰੀ ਕਰਕੇ ਨਾ ਪਤੰਦਰ ਨੇ, ਮੁੰਡਾ ਬੜਾ ਸਿਆਣਾ ਸੀਗਾ ਵਿਚਾਰਾ, ਮਿਹਨਤੀ ਸੀਗਾ। ਤੇ ਪੂਰਾ ਉਹਨੇ ਆਪਦੇ ਤਰੀਕੇ ਨਾਲ ਨਾ ਆਵੇ ਦੁਬਾਰਾ ਜੋੜ ਕੇ ਵੀ ਨਾ ਉਹਨੇ ਉਹਦੇ ਉੱਪਰ ਫੈਵੀਕਵਿਕ ਪੂਰੀ ਬਰੀਕੀ ਦੇ ਨਾਲ ਉਹਦੇ ਉੱਪਰ ਭਰਤੀ ਫੈਵੀਕਵਿਕ, ਵੀ ਕਿਸੇ ਪਾਸੇ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ। ਐਨ ਜਮਾਂ ਚਾਰੇ ਪਾਸਿਓਂ ਆਵੇ। ਆਹ ਦੇਖੋ, ਆਹ ਸਪਰੇਅ ਜਿਹੀ ਉਹਨੇ ਉੱਤੇ ਮਾਰ ਕੇ ਨਾ ਇਹਨਾਂ ਦੇ ਮਾੜੀ ਮਾੜੀ, ਇਹ ਪਤਾ ਨਹੀਂ ਕੀ ਸੀ, ਤੇ ਜਮਾਂ ਜਾਣੀ ਕਿ ਪਾਈਪਾਂ ਉਹ ਬੰਦੇ ਨੇ ਕਰਤੀਆਂ ਓਕੇ। ਵੀ ਫੇਰ ਕਹਿੰਦਾ ਐਂ ਨਹੀਂ ਗਾ ਵੀ ਜੋੜਤਾ ਤੇ ਬਸ ਆਪਾਂ ਛੱਡ ਕਰ ਦਿਓ ਫਿੱਟ ਨਾ। ਫੇਰ ਉਹਦਾ ਸਿਸਟਮ ਬਣਾਇਆ ਹੋਇਆ ਬੰਦੇ ਦਾ, ਜਿਹੜਾ ਆਪਣਾ ਹੁੰਦਾ ਨਹੀਂ ਗਾ ਉਹ ਹਵਾ ਭਰਨ ਵਾਲਾ ਪੰਪ, ਤੇ ਫਿਰ ਉਹਨੇ ਚਾਰੇ ਪਾਸਿਓਂ ਪੰਪ ਬੰਦ ਕਰਕੇ, ਜਿਹੜੇ ਸੁਰਾਖ ਆ ਜਿੱਥੋਂ ਪਾਣੀ ਨਿਕਲਦਾ ਵਾ, ਆਵੇ ਉੱਧਰੋਂ ਚਾਰੇ ਚੀਜ਼ ਪਾਸਿਓਂ ਬੰਦ ਕਰਕੇ ਤੇ ਫਿਰ ਹਵਾ ਵਾਲੇ ਪੰਪ ਨਾਲ ਪ੍ਰੈਸ਼ਰ ਮਾਰ ਕੇ ਦੁਬਾਰਾ ਚੈੱਕ ਵੀ ਕਰਨਾ ਪਾਣੀ ਦੇ ਵਿੱਚ ਪਾ ਕੇ ਵੀ ਕਿਸੇ ਪਾਸੇ ਕੋਈ ਲੀਕੇਜ ਵਗੈਰਾ ਤਾਂ ਨਹੀਂ ਹੈਗੀ। ਆਹ ਦੇਖੋ, ਆਹ ਹਵਾ ਵਾਲਾ ਪੰਪ ਆ ਤੇ ਆਹ ਵਿੱਚ ਪਾ ਕੇ ਉਹਨੇ ਚੈੱਕ ਵੀ ਕਰਨਾ। ਸਾਰਾ ਰੇਡੀਏਟਰ ਦੁਬਾਰਾ ਉਹਨੇ ਚੈੱਕ ਕਰਨਾ ਬੰਦੇ ਨੇ। ਆਵੇ ਹਵਾ ਮਾਰ ਮਾਰ ਕੇ ਚਾਰੇ ਪਾਸੇ ਜਿਹੜੀਆਂ ਹਵਾ ਨਿਕਲਦੀ ਉਹ ਬੰਦ ਕਰ ਦੇਣੀ ਹੈ ਤੇ ਚੈੱਕ ਕਰਨੀ ਆ ਚੀਜ਼ ਵੀ ਕਿਸੇ ਪਾਸੇ ਕੋਈ ਲੀਕੇਜ ਤਾਂ ਨਹੀਂ ਹੈਗੀ। ਤੇ ਇਹਦੇ ਵਿੱਚ ਜਦੋਂ ਚੈੱਕ ਕੀਤਾ ਤਾਂ ਸਾਈਡਾਂ ਤੋਂ ਨਾ ਉਹਨੇ ਇੱਕ ਆਹ ਪੱਟੀ ਜਿਹੀ, ਆਹ ਜਿਹੜੀ ਕਾਲੀ ਜਿਹੀ ਆ, ਇਹ ਪੱਟ ਕੇ ਸਾਫ਼ ਕੀਤਾ ਸੀ ਰੇਡੀਏਟਰ। ਤਾਂ ਕਹਿੰਦਾ ਬਾਈ ਇਹਦੇ ਵਿੱਚ ਥੋੜ੍ਹੀ ਜਿਹੀ ਲੀਕੇਜ ਅਜੇ ਹੈਗੀ ਆ, ਆਹ ਚੀਜ਼ ਦੇ ਵਿੱਚ ਇੱਥੋਂ ਲੀਕੇਜ ਆ ਕਹਿੰਦਾ ਥੋੜ੍ਹੀ ਥੋੜ੍ਹੀ। ਤੇ ਫਿਰ ਉਹਨੇ ਦੁਬਾਰਾ ਫਿਰ ਉਹ ਲਿਆ ਕੇ ਦੂਜਾ ਆਪਣਾ ਤੋਤਾ ਰੈਂਚ ਤੇ ਇਹਨੂੰ ਦੁਬਾਰਾ ਤੋਂ ਓਕੇ ਕਰਤਾ। ਲਓ ਜੀ, ਫਿਰ ਅਸੀਂ ਤਿਆਰੀ ਕੀਤੀ ਬਾਈ ਜੀ ਫਿਟਿੰਗ ਕਰਨ ਦੀ। ਫਿਟਿੰਗ ਕਰਨ ਦਾ ਵੀਰੇ ਉਦੋਂ ਵੀ ਔਖਾ ਕੰਮ ਆ, ਕਿਉਂਕਿ ਰੇਡੀਏਟਰ ਆ ਨਾ ਜਿਹੜਾ ਪੂਰਾ ਪੂਰਾ ਫਿੱਟ ਹੁੰਦਾ ਉਹਦੇ ਵਿੱਚ, ਤੇ ਜਗ੍ਹਾ ਕਿਸੇ ਪਾਸੇ ਮੂਹਰੇ ਏਸੀ ਵਾਲਾ ਕੰਪਰੈਸ਼ਰ ਆ, ਉਹਨੂੰ ਮਾੜੀ ਜਿਹੀ ਕੋਈ ਚੀਜ਼ ਲੱਗ ਗਈ ਤਾਂ ਉਹਦਾ ਵੀ ਲੀਕ ਹੋਣ ਦਾ ਖਤਰਾ ਵਾ। ਤੇ ਪਰ ਅਸੀਂ ਵੀਰੇ ਮਿਹਨਤ ਮੁਸ਼ੱਕਤ ਤੋਂ ਬਾਅਦ ਰੇਡੀਏਟਰ ਕਿਸੇ ਨਾ ਕਿਸੇ ਤਰੀਕੇ ਹੌਲੀ ਹੌਲੀ ਮਿਹਨਤ ਦੇ ਨਾਲ ਫਿੱਟ ਕਰ ਲਿਆ ਸੀ ਹੌਲੀ ਹੌਲੀ ਦੋਨਾਂ ਜਾਣਿਆਂ ਨੇ। ਤੇ ਫੇਰ ਵੀਰੋ ਉਹਦੇ ਫਿਟਿੰਗ ਦਾ ਸਿਸਟਮ ਹੈ ਨਾ, ਜਿਵੇਂ ਜਿਵੇਂ ਖੋਲ੍ਹਿਆ ਸੀਗਾ ਤੇ ਉਵੇਂ ਉਵੇਂ ਫਿਟਿੰਗ ਕਰੀਏ। ਉੱਧਰੋਂ ਵੀਰੇ ਸ਼ਾਮਾਂ ਦਾ ਟਾਈਮ ਸੀਗਾ ਤੇ ਸ਼ਾਮਾਂ ਵੀ ਪੈਣੀਆਂ ਸ਼ੁਰੂ ਹੋ ਗਈਆਂ ਤੇ ਲੱਗ ਗਏ ਫਿਰ ਅਸੀਂ ਦੋਨੇ ਜਾਣੇ। ਇੱਕ ਪਾਸੇ ਉਹ ਬਾਈ ਲੱਗ ਗਿਆ, ਦੂਜੇ ਪਾਸੇ ਮੈਂ ਕਿਹਾ, ਬਾਈ ਇਉਂ ਕਰ, ਜਿਹੜੇ ਨਟ ਬੋਲਟ ਜਿਹੇ ਹੈਗੇ ਆ ਤੂੰ ਮੈਨੂੰ ਵੀ ਫੜਾਈ ਚੱਲ। ਤੇ ਉਹ ਕਹਿੰਦਾ, ਬਾਈ ਤੂੰ ਇਉਂ ਕਰ, ਮੈਨੂੰ ਮੋਟਾ ਮੋਟਾ ਫਿੱਟ ਕਰ ਲੈਣ ਦੇ, ਤੂੰ ਬਾਅਦ 'ਚ ਲੱਗੀਂ ਮੇਰੇ ਨਾਲ। ਮੈਂ ਕਿਹਾ, ਠੀਕ ਆ ਵੀਰ ਜੀ। ਚਲੋ ਉਹਨੇ ਬਾਈ ਨੇ, ਮਿਸਤਰੀ ਨੇ ਆਪਦੇ ਤਰੀਕੇ ਦੇ ਨਾਲ ਸਹੀ ਜਗ੍ਹਾ ਤੇ ਟਿਕਾਣੇ ਤੇ ਫਿੱਟ ਕਰਕੇ ਫਿਟਿੰਗ ਕਰਤੀ। ਤੇ ਫਿਰ ਉੱਪਰ ਅਜੇ ਇੰਟਰਕੂਲਰ ਵੀ ਲਾਉਣਾ ਵਾ ਉੱਪਰ। ਫਿਰ ਇੱਕ ਪਾਸੇ ਮੈਂ ਚੱਲ ਕੋਈ ਗੱਲ ਨਹੀਂ ਬਾਈ, ਮੈਂ ਵੀ ਲੱਗਦਾ ਤੇਰੇ ਨਾਲ ਹੌਲੀ ਹੌਲੀ ਨਟ ਨੁਟ ਫਿੱਟ ਕਰਨ ਨਾ। ਤੇ ਮੈਂ ਵੀ ਲੱਗ ਗਿਆ ਹੌਲੀ ਹੌਲੀ ਚਾਬੀ ਨਾਲ ਨਟ ਨੁਟ ਕੱਸਣ। ਤੇ ਜਾਣੀ ਕਿ ਕੰਮ ਆਪਾਂ ਕਹਿ ਹੀ ਦਿੰਦੇ ਹਾਂ ਮਿਸਤਰੀ ਲੇਬਰ ਮੰਗ ਲੈਂਦੇ ਆ, ਹੈ ਨਾ, ਪਰ ਯਾਰ ਕੰਮ ਬਹੁਤ ਇਹ ਬਰੀਕੀ ਦੇ ਆ, ਬਹੁਤ ਮਿਹਨਤ ਵਾਲੇ ਕੰਮ ਆ, ਹੈ ਨਾ। ਆਪਾਂ ਕਹਿ ਦਿੰਦੇ ਹਾਂ ਮਿਸਤਰੀ ਨੇ 500 ਮੰਗ ਲਿਆ, 1000 ਮੰਗ ਲਿਆ, ਹੈ ਨਾ, ਪਰ ਮਿਹਨਤ ਵੀ ਬਹੁਤ ਆ ਯਾਰ ਬੰਦੇ ਦੀ, ਹੈ ਨਾ। ਤੇ ਇਹ ਕੰਮ ਬਾਹਲੇ ਬਰੀਕੀ ਵਾਲੇ ਆ। ਦੇਖੋ ਕੱਲੀ ਕੱਲੀ ਚੀਜ਼ ਆ, ਜਿੱਥੇ ਨਟ ਪਾਉਂਦੇ ਆ ਨਾ, ਇਹ ਨਟ ਬਹੁਤ ਔਖੇ ਪੈਂਦੇ ਆ ਬਾਈ, ਤੇ ਹੱਥ ਵੀ ਨਹੀਂ ਪੈਂਦਾ ਗਾ ਵਿੱਚ, ਤੇ ਚਾਬੀ ਦੇ ਨਾਲ ਖੋਲ੍ਹਣੇ, ਚਾਬੀ ਦੇ ਨਾਲ ਕੱਸਣੇ ਉਹ ਨਟ, ਬਹੁਤ ਬਰੀਕੀ ਵਾਲਾ ਕੰਮ ਆ। ਜਾਣੀ ਕਿ ਮੁੱਕਦੀ ਗੱਲ ਹੈ ਵੀ ਮਿਹਨਤ ਵਾਲੇ ਕੰਮ ਆ, ਹੈ ਨਾ। ਤੇ ਆਪਾਂ ਨੂੰ ਤਾਂ ਐਂ ਲੱਗਦਾ ਹੁੰਦਾ ਯਾਰ ਮਿਸਤਰੀ ਨੇ ਇੰਨੇ ਪੈਸੇ ਮੰਗ ਲਏ ਤੇ ਘੱਟ ਕਰ ਲੈ ਬਾਈ, ਘੱਟ ਕਰ ਲੈ, ਹੈ ਨਾ। ਮਿਹਨਤ ਬਹੁਤ ਆ ਯਾਰ ਬੰਦਿਆਂ ਦੀ। ਤੇ ਪਰ ਚਲੋ ਕੋਈ ਗੱਲ ਨਹੀਂ, ਅਸੀਂ ਹੌਲੀ ਹੌਲੀ। ਉਹ ਮੈਨੂੰ ਕਹਿੰਦਾ, ਬਾਈ ਜਿਹੜੇ ਨਟ ਆ ਤੂੰ ਮੋਟੇ ਮੋਟੇ ਟਾਈਟ ਕਰ ਦੇ, ਬਾਅਦ 'ਚ ਮੈਂ ਹੱਥ ਮਾਰ ਦੂੰਗਾ। ਮੈਂ ਕਿਹਾ, ਠੀਕ ਆ ਵੀਰੇ। ਮੈਂ ਫਿਰ ਲੱਗਾ ਰਿਹਾ ਹੌਲੀ ਹੌਲੀ ਨਟ ਬੋਲਟ ਜਿੰਨੇ ਕੁ ਆਪਾਂ ਤੋਂ ਹੋਏ, ਹੈ ਨਾ, ਤੇ ਟਾਈਟ ਕਰੀ ਗਿਆ ਮੈਂ ਨਾਲ ਦੀ ਨਾਲ। ਤੇ ਉਹ ਬਾਈ ਕਹਿੰਦਾ ਮੈਨੂੰ ਥੱਲਿਓਂ ਜਿਹੜਾ ਥੱਲੇ ਹੋਸ ਪਾਈਪ ਮੇਨ ਆ ਨਾ, ਕਹਿੰਦਾ ਉਹਨੂੰ, ਉਹ ਸਭ ਤੋਂ ਕਹਿੰਦਾ ਔਖਾ ਕੰਮ ਆ ਬਾਈ, ਤੇ ਮੈਨੂੰ ਕਹਿੰਦਾ ਉਹ ਲਵਾ ਦੇ ਮੇਰੇ ਨਾਲ, ਬਾਕੀ ਤਾਂ ਸਾਰੇ ਕੰਮ ਉੱਪਰੋਂ ਉੱਪਰੋਂ ਹੀ ਕਰਨੇ ਆ, ਕਹਿੰਦਾ ਉਹ ਤਾਂ ਆਪਾਂ ਮਿੰਟੋ ਮਿੰਟ ਹੀ ਕੱਸ ਦੇਣੀਆਂ ਜਿਹੜੀਆਂ ਫੱਟੀਆਂ ਫੁੱਟੀਆਂ ਜਿਹੀਆਂ ਖੋਲ੍ਹੀਆਂ ਹੋਈਆਂ ਵਾ। ਤੇ ਚਲੋ ਜੀ, ਅਸੀਂ ਉਹ ਥੱਲੇ ਵੀ ਹੋਸ ਪਾਈਪ ਲਾ ਤਾ ਤੇ ਲੱਗ ਗਿਆ ਬਾਈ ਫਿਰ ਨਾਲ ਦੀ ਨਾਲ ਜਿੰਨੇ ਜਿੰਨੇ ਹੋਸ ਪਾਈਪ ਸੀਗੇ ਲੱਗ ਗਿਆ ਵਿਚਾਰਾ ਫਿਟਿੰਗ ਕਰਨ। ਜਿੰਨੇ ਜਿੰਨੇ ਉਹਨੇ ਹੋਸ ਪਾਈਪ ਖੋਲ੍ਹੇ ਸੀਗੇ, ਜਿਵੇਂ ਜਿਵੇਂ ਕੱਲਾ ਕੱਲਾ ਨਟ ਬੋਲਟ। ਉੱਧਰੋਂ ਸ਼ਾਮਾਂ ਪੈ ਗਈਆਂ, ਫਿਰ ਇੰਟਰਕੂਲਰ ਵੀ ਕੱਸਤਾ, ਫਿਟਿੰਗ ਕਰਨ ਲੱਗ ਗਏ ਭਾਈ। ਇਹ ਬਹੁਤ ਟਾਈਮ ਲੱਗਦਾ ਇਹ ਕੰਮ ਨੂੰ ਯਾਰ। ਕੱਲ੍ਹ ਸਾਡੇ ਰੇਡੀਏਟਰ ਨੂੰ ਹੀ ਘੱਟੋ ਘੱਟ 5 ਤੋਂ 6 ਘੰਟੇ ਲੱਗ ਗਏ ਰੇਡੀਏਟਰ ਨੂੰ। ਸਿਰਫ ਕੀ ਉਹ ਤਿੰਨ ਕੁ ਚਾਰ ਟਾਂਕੇ ਹੀ ਲਾਏ ਆ ਬੰਦੇ ਨੇ, ਉਹ ਜਾਣੀ ਕਿ ਟਾਂਕੇ ਲਾਉਣ ਦਾ ਕੰਮ ਤਾਂ ਸਿਰਫ 10 ਤੋਂ 15 ਮਿੰਟ ਦਾ ਸੀਗਾ, ਤੇ ਪਰ ਖੋਲ ਖਲਈਏ ਨੂੰ ਬਹੁਤ ਟਾਈਮ ਲੱਗ ਗਿਆ। ਤੇ ਬਸ ਵੀਰੇ, ਦੋਨਾਂ ਜਣਿਆਂ ਨੇ ਜਿੰਨੀ ਫਿਟਿੰਗ ਸੀਗੀ ਉਹ ਫਿਟਿੰਗ ਕਰਤੀ। ਇੱਦਾਂ ਹੀ ਆ ਵੀ ਰੋਡ 'ਤੇ ਇਹ ਸੋਹਣੀਆਂ ਲੱਗਦੀਆਂ ਵਾ, ਜਦੋਂ ਕਿਤੇ ਮਿਸਤਰੀ ਦੇ ਖੜ੍ਹ ਜਾਂਦੀਆਂ ਤਾਂ ਬੜਾ ਗੁੱਸਾ ਚੜ੍ਹਦਾ ਵਾ, ਹੈ ਨਾ। ਕੰਮ ਕਰਾਉਣੇ ਬਹੁਤ ਔਖੇ ਆ। ਤੇ ਬਾਕੀ ਚਲੋ, ਸਾਰੇ ਵੀਰਾਂ ਨੂੰ ਇੰਨੀ ਕੁ ਬੇਨਤੀ ਆ ਤੁਹਾਡੇ ਭਰਾ ਦੀ ਕਿ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਅੱਗੇ ਤੋਂ ਇੱਦਾਂ ਦੀਆਂ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਆਪਦੇ ਭਰਾ ਦੀ ਹੈਲਪ ਕਰਿਆ ਕਰੋ। ਆਪਾਂ ਪਿਛਲੇ ਦਿਨ ਕਾਫੀ 10-12 ਦਿਨ ਹੋ ਗਏ ਆ, ਥੋੜ੍ਹਾ ਜਿਹਾ ਕਿਤੇ ਫੈਮਿਲੀ ਇਸ਼ੂ ਦੇ ਵਿੱਚ ਬਿਜੀ ਸੀਗੇ। ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੱਥੇ ਬਿਜੀ ਸੀਗੇ, ਤਾਂ ਕਰਕੇ ਆਪਾਂ ਵੀਡੀਓ ਵਾਡੀਓ ਨਹੀਂ ਪਾਈ ਗਈ। ਕਾਫੀ 12-13 ਦਿਨ ਹੋ ਗਏ ਆ। ਤੇ ਆਪਦੇ ਭਰਾ ਦਾ ਸਾਥ ਦਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਭਰਾ Rana Gill.